ਸਤਿ ਸ਼੍ਰੀ ਅਕਾਲ, Punjabi Report ਤੇ ਤੁਹਾਡੇ ਸਭ ਦਾ ਸਵਾਗਤ ਹੈ ਤੇ ਮੈਂ ਆਪਣੇ ਨਾਲ ਇੱਕ ਵਾਰੀ ਫਿਰ ਤੋਂ ਪ੍ਰਦੀਪ ਦੇ ਨਾਲ ਰਾਬਤਾ ਜੋੜ ਕੇ ਇੱਥੇ ਬੈਠੀ ਹਾਂ ਤਾਂ ਕਿ ਅਸੀਂ ਦੋਵੇਂ ਜਣੇ ਤੁਹਾਡੇ ਨਾਲ ਉਹ ਸਾਰੀਆਂ ਗੱਲਾਂ ਕਰ ਸਕੀਏ ਜੋ ਸਾਡੇ ਦਿਲ ਦੇ ਵਿੱਚ ਨੇ ਅਤੇ ਤੁਹਾਡੇ ਦਿਲ ਦੇ ਵਿੱਚ ਵੀ ਉਹ ਜ਼ਰੂਰ ਆਉਂਦੀਆਂ ਹੋਣਗੀਆਂ। ਪਰ ਇਹਨਾਂ ਦਾ ਹੱਲ ਕਿੱਥੇ ਹੈ? ਕਿਉਂਕਿ ਅਸੀਂ ਇਕੱਲੇ ਹੀ ਸੋਚ-ਸੋਚ ਕੇ ਕਿੰਨੀਆਂ ਹੀ ਗੱਲਾਂ ਨੂੰ ਵਧਾ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਇਹ ਚਿੰਤਾ ਦਾ ਕਾਰਨ ਬਣਦੇ ਨੇ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਇੰਨੇ ਜ਼ਿਆਦਾ ਖਿਆਲ ਚੱਲ ਰਹੇ ਨੇ, ਇੰਨੇ ਜ਼ਿਆਦਾ ਵਿਚਾਰ, ਇੰਨੇ ਜ਼ਿਆਦਾ ਉਤਾਰ ਚੜ੍ਹਾਅ ਆ ਚੁੱਕਿਆ ਹੈ, ਕਿਉਂਕਿ ਜਿੱਥੋਂ ਵੀ ਉਹ ਕੁਝ ਪੜ੍ਹਦੇ, ਸੁਣਦੇ, ਦੇਖਦੇ ਨੇ, ਉਸ ਨੂੰ ਆਪਣੀ ਜ਼ਿੰਦਗੀ ਦੇ ਉੱਪਰ ਇੰਪਲੀਮੈਂਟ ਕਰਨ ਦੀ, ਜ਼ਿੰਦਗੀ ਦੇ ਉੱਪਰ ਵਰਤਣ ਦੀ ਕੋਸ਼ਿਸ਼ ਕਰਦੇ ਨੇ। ਪਰ ਕਈ ਵਾਰੀ ਜਦੋਂ ਉਹ ਆਪਣੇ ਆਪ ਨੂੰ ਉਹਨਾਂ ਗੱਲਾਂ ਦੇ ਉੱਪਰ ਖਰਾ ਉਤਰਦੇ ਨਹੀਂ ਦੇਖਦੇ ਤਾਂ ਮਨ ਨੂੰ ਠੇਸ ਪਹੁੰਚਦੀ ਹੈ, ਦਿਲ ਟੁੱਟਦਾ ਹੈ ਅਤੇ ਉਹ ਨਕਾਰਾਤਮਕ ਸੋਚ ਨੂੰ ਲੈ ਕੇ ਅੱਗੇ ਤੱਕ ਨਹੀਂ ਵੱਧ ਪਾਉਂਦੇ। ਕਿੰਨੀਆਂ ਹੀ ਘਟਨਾਵਾਂ ਅਜਿਹੀਆਂ ਹੁਣ ਤੱਕ ਹੋਈਆਂ ਜਿਸ ਦੇ ਵਿੱਚ ਜਵਾਨ ਮੁੰਡੇ ਕੁੜੀਆਂ ਆਪਣਾ ਦਿਲ ਹਾਰ ਜਾਂਦੇ ਨੇ। ਥੋੜ੍ਹੇ ਹੀ ਸਮੇਂ ਪਹਿਲਾਂ ਇੱਕ ਵੱਡੀ ਆਰਜੇ ਨੇ ਵੀ ਇਸ ਤਰ੍ਹਾਂ ਕੀਤਾ, ਇੱਕ ਵੱਡੇ ਗੀਤਕਾਰ ਦੇ ਵੱਲੋਂ ਵੀ ਅਜਿਹਾ ਹੀ ਕੀਤਾ ਗਿਆ। ਕਿੰਨੇ ਹੀ ਨੌਜਵਾਨ ਮੁੰਡੇ ਕੁੜੀਆਂ ਜੋ ਕਿ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਨੇ, ਪਰ ਉਹਨਾਂ ਦੇ ਬਾਰੇ ਵੀ ਇਹੀ ਖਬਰ ਆਉਂਦੀ ਹੈ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮਾਪਿਓ ਨੂੰ ਇੱਕ ਗੱਲ ਦਾ ਵੀ ਪਤਾ ਨਹੀਂ ਹੁੰਦਾ ਕਿ ਹੋਇਆ ਕੀ ਹੈ। ਪ੍ਰਦੀਪ ਮੇਰੇ ਨਾਲ ਹੈ। ਪ੍ਰਦੀਪ, ਜਦੋਂ ਮੈਂ ਇਹੋ ਜਿਹੀਆਂ ਗੱਲਾਂ ਜਾਂ ਕੋਈ ਖਬਰਾਂ ਪੜ੍ਹਦੀ ਹਾਂ ਤਾਂ ਮੇਰੇ ਮਨ ਦੇ ਵਿੱਚ ਇੱਕ ਪਾਸੇ ਤਾਂ ਇਹ ਸੋਚ ਚੱਲ ਰਹੀ ਹੁੰਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਹੌਸਲਾ ਰੱਖਣਾ ਹੈ, ਹਿੰਮਤ ਨਹੀਂ ਛੱਡਣੀ। ਪਰ ਇੱਕ ਇੱਕ ਕਰਦੇ ਹੋਏ ਜਦੋਂ ਕੁਝ ਦਿਨ ਬੀਤ ਜਾਂਦੇ ਨੇ, ਇਹ ਹੌਸਲੇ ਭਰੀਆਂ ਹੋਈਆਂ ਗੱਲਾਂ ਫਿੱਕੀਆਂ ਪੈਣ ਲੱਗਦੀਆਂ ਨੇ ਤੇ ਇੰਜ ਲੱਗਦਾ ਹੈ ਕਿ ਅਸੀਂ ਤਾਂ ਯਾਰ ਕਾਸੇ ਜੋਗੇ ਵੀ ਨਹੀਂ, ਅਸੀਂ ਕੀ ਕਰ ਰਹੇ ਹਾਂ ਇੱਥੇ, ਸਾਡਾ ਤਾਂ ਓਨਾ ਵਜੂਦ ਹੀ ਨਹੀਂ ਜੋ ਅਸੀਂ ਸੋਚਦੇ ਹਾਂ।
ਸ਼ਰਨ, ਤੁਸੀਂ ਸਹੀ ਗੱਲ ਕੀਤੀ ਹੈ ਕਿ ਅੱਜ ਆਪਾਂ ਬਹੁਤ ਜਲਦੀ ਹਿੰਮਤ ਹਾਰ ਜਾਂਦੇ ਹਾਂ। ਆਪਾਂ ਹੁਣ ਥੋੜ੍ਹਾ ਹੀ ਸਮਾਂ ਪਹਿਲਾਂ ਜਦੋਂ ਗੱਲ ਕੀਤੀ ਸੀ ਕਿ ਅੱਜ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰੀਏ ਨਾ, ਤੇ ਆਪਾਂ ਵੀ ਇਹੀ ਸੋਚ ਰਹੇ ਸੀਗੇ ਕਿ ਆਪਾਂ ਇੰਨਾ ਕੁਛ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਇੰਨੀਆਂ ਵਧੀਆ ਵਧੀਆ ਲੋਕਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਕੰਟੈਂਟ ਦੇਖਦੇ ਹਾਂ, ਪਰ ਜਦੋਂ ਆਪਾਂ ਆਪਣੇ ਬਾਰੇ ਸੋਚਣ ਲੱਗ ਜਾਂਦੇ ਹਾਂ, ਆਪਾਂ ਨੂੰ ਲੱਗਦਾ ਕਿ ਆਪਾਂ ਤਾਂ ਕੁਛ ਕੀਤਾ ਹੀ ਨਹੀਂ, ਹੈ ਨਾ। ਤੇ ਮੈਨੂੰ ਲੱਗਦਾ ਕਿ ਆਪਾਂ ਕੰਪੀਟੀਸ਼ਨ ਦੇ ਵਿੱਚ ਫਸ ਚੁੱਕੇ ਹਾਂ। ਆਪਾਂ ਨੂੰ ਲੱਗਦਾ ਹੈ ਕਿ ਦੂਜਾ ਸਾਡੇ ਤੋਂ ਬਿਹਤਰ ਕਰ ਰਿਹਾ। ਆਪਾਂ ਉਸ ਤੋਂ ਵੀ ਬਿਹਤਰ ਕਰਨ ਦੀ ਹੋਰ ਕੋਸ਼ਿਸ਼ ਨੂੰ ਲੈ ਕੇ ਆਪਾਂ ਖੁਦ ਨੂੰ ਇਹ ਕਹਿ ਦਿੰਦੇ ਹਾਂ ਕਿ ਨਹੀਂ, ਐਦਾਂ ਨਹੀਂ ਹੋਣਾ ਚਾਹੀਦਾ, ਇਸ ਤੋਂ ਵੀ ਬੈਟਰ ਹੋਣਾ ਚਾਹੀਦਾ। ਹਾਲਾਂਕਿ ਚਲੋ ਬੈਟਰ ਕਰਨਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਬੈਟਰ ਕੰਮ ਕਰਨ ਦੀ, ਪਰ ਇੰਨਾ ਵੀ ਆਪਣੇ ਆਪ ਤੇ ਉਸ ਚੀਜ਼ ਨੂੰ ਹਾਵੀ ਨਹੀਂ ਹੋਣ ਦੇਣਾ ਚਾਹੀਦਾ ਕਿ ਅਸੀਂ ਉਸ ਚੀਜ਼ ਦੇ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਈਏ ਜਾਂ ਫਿਰ ਆਪਣੇ ਆਪ ਨੂੰ ਉਸ ਸਥਿਤੀ ਦੇ ਵਿੱਚ ਲੈ ਜਾਈਏ ਕਿ ਸਾਡੇ ਮਾਈਂਡ ਤੇ ਲੋਡ ਪੈ ਜਾਏ। ਜੇਕਰ ਆਪਾਂ ਨੇ ਕੋਈ ਕੰਮ ਕਰਨਾ ਹੈ ਤਾਂ ਆਪਾਂ ਖੁਸ਼ੀ-ਖੁਸ਼ੀ ਕਰ ਸਕਦੇ ਹਾਂ, ਹੌਲੀ-ਹੌਲੀ ਚੇਂਜਸ ਕਰ ਸਕਦੇ ਹਾਂ। ਕਹਿੰਦੇ ਨੇ ਕਿ ਜਿਵੇਂ ਕਿਸੇ ਵੀ ਚੀਜ਼ 'ਚ ਬਦਲਾਵ ਕਰਨਾ ਆ ਤਾਂ ਸਟੈਪ ਬਾਏ ਸਟੈਪ ਚੱਲਣਾ ਚਾਹੀਦਾ। ਸੋ ਉਸੇ ਸਥਿਤੀ ਨੂੰ ਲੈ ਕੇ ਜੇ ਆਪਾਂ ਵੀ ਆਪਣੇ ਕੰਮ ਨੂੰ ਲੈ ਕੇ ਸੋਚੀਏ ਕਿ ਆਪਾਂ ਆਪਣੇ ਕੰਮ ਨੂੰ ਹੋਰ ਬਿਹਤਰ ਕਿਵੇਂ ਬਣਾਈਏ? ਆਪਾਂ ਅੱਜ ਜੇ ਐਡੀਟਿੰਗ ਦੇ ਵਿੱਚ ਕੁਝ ਨਵਾਂ ਚੇਂਜਸ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਨੂੰ ਸਟੈਪ ਬਾਏ ਸਟੈਪ ਕਰਨਾ ਪੈਣਾ। ਜੇ ਆਪਾਂ ਇੱਕੋ ਦਮ ਆਪਣੀ ਚੀਜ਼ ਤੇ ਦਿਮਾਗ ਤੇ ਲੋਡ ਪਾ ਲਾਂਗੇ ਤਾਂ ਮੈਨੂੰ ਲੱਗਦਾ ਕਿ ਜੋ ਆਪਾਂ ਕਰ ਰਹੇ ਹਾਂ ਉਹ ਵੀ ਬਿਹਤਰ ਨਹੀਂ ਕਰ ਪਾਵਾਂਗੇ।
ਬਿਲਕੁਲ ਪ੍ਰਦੀਪ, ਇਹ ਗੱਲ ਤਾਂ ਬਿਲਕੁਲ ਸਹੀ ਹੈ ਕਿ ਜੇ ਆਪਾਂ ਬੋਝ ਦੇ ਨਾਲ ਕੋਈ ਵੀ ਕੰਮ ਕਰਾਂਗੇ ਤਾਂ ਕੰਮ ਠੀਕ ਹੋਣ ਦੀ ਬਜਾਏ ਹੋਰ ਖਰਾਬ ਹੋ ਜਾਵੇਗਾ। ਪਹਿਲਾਂ ਤਾਂ ਇਹ ਸਭ ਕੁਝ ਚੱਲਦੇ ਹੋਏ ਦਿਮਾਗ ਦੇ ਵਿੱਚ ਅਸੀਂ ਬਾਕੀ ਦੀਆਂ ਗੱਲਾਂ ਨੂੰ ਨਹੀਂ ਦੇਖਦੇ, ਆਪਾਂ ਖੁਸ਼ੀਆਂ ਨਹੀਂ ਮਾਣ ਪਾਉਂਦੇ, ਕਿਤੇ ਆ ਜਾ ਨਹੀਂ ਸਕਦੇ ਸਹੀ ਤਰੀਕੇ ਦੇ ਨਾਲ, ਕਿਸੇ ਨਾਲ ਆਪਣਾ ਮਿਲਵਰਤਨ ਘਟਾ ਲੈਂਦੇ ਹਾਂ ਕਿ ਅਸੀਂ ਦੂਸਰੇ ਤੋਂ ਪਿਛੜੇ ਹੋਏ ਹਾਂ, ਅਤੇ ਇਹੀ ਗੱਲਾਂ ਕਾਰਨ ਬਣਦੀਆਂ ਨੇ ਇਕੱਲਤਾ ਦੀਆਂ ਤੇ ਬਾਅਦ ਦੇ ਵਿੱਚ ਪਰੇਸ਼ਾਨੀ ਦੀਆਂ। ਪਰ ਸਾਡੇ ਮਨ ਦੇ ਵਿਚਾਰਾਂ ਨੂੰ ਅਸੀਂ ਛੋਟੇ-ਛੋਟੇ ਖਿਆਲਾਂ ਦੇ ਨਾਲ, ਥੋੜ੍ਹੀਆਂ-ਥੋੜ੍ਹੀਆਂ ਗੱਲਾਂ ਦੇ ਨਾਲ ਬਦਲ ਸਕਦੇ ਹਾਂ। ਪ੍ਰਦੀਪ, ਜਦੋਂ ਵੀ ਮੈਂ ਬੱਚਿਆਂ ਦੇ ਨਾਲ ਵਿਚਰਦੀ ਹਾਂ ਖਾਸ ਕਰਕੇ, ਮੈਨੂੰ ਉਦੋਂ ਲੱਗਦਾ ਹੈ ਕਿ ਇਹ ਬੱਚਿਆਂ ਨੇ ਹਲੇ ਕਿੰਨੀ ਲੰਮੀ ਆਪਣੀ ਜਿਹੜਾ ਪੈਂਡਾ ਪੂਰਾ ਕਰਨਾ, ਉਹ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨਾ ਹੀ ਕੁਛ ਆਉਣਾ ਹਜੇ। ਤਾਂ ਇੱਕ ਤਾਂ ਦੇਖੋ, ਜਦੋਂ ਆਪਾਂ ਉਹਨਾਂ ਦੇ ਵੱਲ ਦੇਖੀਏ ਕਿ ਆਪਾਂ ਉਹਨਾਂ ਨੂੰ ਸਿਖਾਉਂਦੇ ਹਾਂ ਕਿ ਤੁਸੀਂ ਮਿਹਨਤ ਕਰੋ, ਹਿੰਮਤ ਨਾ ਹਾਰੋ, ਅੱਗੇ ਵੱਧਦੇ ਜਾਓ, ਜੋ ਤੁਹਾਡਾ ਤੁਹਾਨੂੰ ਮਿਲ ਹੀ ਜਾਣਾ ਹੈ, ਤੁਹਾਡੇ ਤੋਂ ਕੋਈ ਤੁਹਾਡੀ ਚੀਜ਼ ਨੂੰ ਖੋਹ ਨਹੀਂ ਸਕਦਾ, ਇਹੋ ਜਿਹੀਆਂ ਸਕਾਰਾਤਮਕ ਚੀਜ਼ਾਂ ਦੇ ਨਾਲ ਆਪਾਂ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਆਪਣੇ ਤੇ ਗੱਲ ਆਉਂਦੀ ਹੈ, ਫਿਰ ਆਪਾਂ ਨੂੰ ਲੱਗਦਾ ਹੈ ਕਿ ਨਹੀਂ, ਇਹ ਠੀਕ ਨਹੀਂ ਹੋ ਰਿਹਾ, ਸ਼ਾਇਦ ਇਹ ਚੀਜ਼ ਮੇਰੇ ਲਈ ਹੈ ਹੀ ਨਹੀਂ, ਕਿਉਂ ਨਾ ਮੈਂ ਇਹਨੂੰ ਛੱਡ ਕੇ ਕੁਝ ਹੋਰ ਕਰ ਲਾਂ। ਇੱਕ ਤੋਂ ਬਾਅਦ ਦੂਸਰੇ ਕੰਮ ਦੇ ਵਿੱਚ ਜਦੋਂ ਨਾਕਾਮੀ ਹੁੰਦੀ ਹੈ ਤਾਂ ਫਿਰ ਹੋਰ ਜ਼ਿਆਦਾ ਅਸੀਂ ਮਨ ਦੇ ਉੱਪਰ ਬੋਝ ਲੈ ਕੇ ਚੱਲਦੇ ਹਾਂ। ਜਦੋਂ ਕਿ ਜੇ ਦੇਖਿਆ ਜਾਵੇ ਤਾਂ ਇਹ ਇੱਕ ਸਧਾਰਨ ਜਿਹੀ ਗੱਲ ਹੈ ਕਿ ਆਪਾਂ ਇਸ ਦੁਨੀਆ ਦੇ ਵਿੱਚ ਆਏ ਹਾਂ, ਆਪਣੇ ਕੋਲ ਖਾਣ ਨੂੰ, ਪਾਣ ਨੂੰ, ਰਹਿਣ ਨੂੰ, ਪਹਿਨਣ ਨੂੰ ਸਭ ਕੁਝ ਹੈਗਾ। ਇਹ ਤੋਂ ਬਾਅਦ ਵੀ ਅਸੀਂ ਕਹਿੰਦੇ ਹਾਂ ਕਿ ਹੋਰ ਆ ਜਾਵੇ, ਹੋਰ ਆ ਜਾਵੇ, ਹੋਰ ਆ ਜਾਵੇ, ਤੇ ਹੋਰ ਦੇ ਚੱਕਰ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਹਾਂ। ਜਦੋਂ ਕਿ ਆਪਾਂ ਇਹ ਨਹੀਂ ਸੋਚਦੇ ਕਿ ਇਹ ਸਾਰੀ ਦੁਨਿਆਵੀ ਬਣਾਈਆਂ ਹੋਈਆਂ ਚੀਜ਼ਾਂ ਨੇ ਅਤੇ ਅਸੀਂ ਉਹਨਾਂ ਦੀ ਰੇਸ ਦੇ ਵਿੱਚ ਸ਼ਾਮਿਲ ਹੋ ਗਏ ਜਿਹੜੀ ਰੇਸ ਦੇ ਵਿੱਚ ਬਾਕੀ ਲੋਕ ਲੱਗੇ ਹੋਏ ਨੇ।
ਸਹੀ ਗੱਲ ਕਰ ਰਹੇ ਹੋ ਗੁਰਸ਼ਰਨ, ਤੇ ਐਦਾਂ ਹੁੰਦਾ ਹੈ। ਜਦੋਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਇਸ ਤੇ ਕਿ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਹਰ ਇੱਕ ਚੀਜ਼ ਦੀ ਸੇਲ ਲੱਗੀ ਆ, ਸ਼ੋਰੂਮ ਭਰੇ ਹੋਏ ਨੇ। ਬਾਹਰ ਦੇਖ ਲਓ, ਬਾਹਰ ਰੋਡ ਤੇ ਵੀ ਕਾਫੀ ਸੇਲ ਦੀਆਂ ਆਪਾਂ ਨੂੰ ਸ਼ੋਪ ਉਹ ਦਿਖਦੀਆਂ ਨੇ, ਰੇਹੜੀਆਂ ਲੱਗੀਆਂ ਨੇ ਜਾਂ ਫਿਰ ਕੋਈ ਆਪਣੇ ਤਰੀਕੇ ਦੇ ਨਾਲ ਸਮਾਨ ਦੀ ਸੇਲਿੰਗ ਕਰ ਰਿਹਾ। ਉੱਥੇ ਵੀ ਦੇਖ ਲਓ ਕਿੰਨੀ ਜ਼ਿਆਦਾ ਭੀੜ ਹੈ। ਹਾਲਾਂਕਿ ਤੁਸੀਂ ਗੱਲ ਕਹੀ ਹੈ ਕਿ ਆਪਣੇ ਕੋਲ ਸਭ ਕੁਝ ਆ, ਫਿਰ ਵੀ ਆਪਾਂ ਚੀਜ਼ਾਂ ਦੀ ਖਰੀਦਦਾਰੀ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਇਹ ਸਾਨੂੰ ਲੱਗਦਾ ਹੈ ਕਿ ਅਸੀਂ ਜ਼ਮਾਨੇ ਦੇ ਹਿਸਾਬ ਦੇ ਨਾਲ ਨਹੀਂ ਚੱਲ ਰਹੇ। ਜੇ ਅਸੀਂ ਇਸ ਜ਼ਮਾਨੇ ਦੇ ਅਨੁਸਾਰ ਚੱਲਣਾ ਹੈ ਤਾਂ ਸਾਨੂੰ ਉਹਨਾਂ ਚੀਜ਼ਾਂ ਦੀ ਖਰੀਦਦਾਰੀ ਕਰਨੀ ਪੈਣੀ ਆ। ਖਰੀਦਦਾਰੀ ਕਰਨ ਦੇ ਲਈ ਸਾਡੇ ਕੋਲ ਪੈਸਾ ਹੋਣਾ ਬਹੁਤ ਜ਼ਰੂਰੀ ਆ ਤੇ ਪੈਸੇ ਦੇ ਲਈ ਸਾਨੂੰ ਕੰਮ ਕਰਨਾ ਪੈਣਾ। ਜੇ ਅਸੀਂ ਕੰਮ ਕਰਾਂਗੇ ਨਹੀਂ ਤਾਂ ਸਾਡੇ ਕੋਲ ਪੈਸਾ ਨਹੀਂ ਆਏਗਾ ਤੇ ਅਸੀਂ ਬਾਜ਼ਾਰ ਦੇ ਵਿੱਚ ਜਾ ਕੇ ਖਰੀਦਦਾਰੀ ਕਿਵੇਂ ਕਰਾਂਗੇ?
ਤੇ ਇਹੀ ਚੀਜ਼ ਸਾਨੂੰ ਬਾਅਦ ਦੇ ਵਿੱਚ ਸਾਡੀ ਪਰੇਸ਼ਾਨੀ ਦਾ ਕਾਰਨ ਬਣਦੀ ਹੈ ਕਿ ਫਲਾਣੇ ਨੇ ਇੰਨੀ ਵਧੀਆ ਚੀਜ਼ ਪਾਈ ਹੋਈ ਆ, ਜੈਕਟ ਵਧੀਆ ਪਾਈ ਹੋਈ ਆ, ਉਹਨੇ ਪੈਂਟ ਵਧੀਆ ਪਾਈ ਹੋਈ ਆ, ਮੈਂ ਕਿਉਂ ਨਹੀਂ ਪਾਈ? ਸੋ ਇਹ ਵੀ ਕਿਤੇ ਨਾ ਕਿਤੇ ਸਾਡੀ ਜਿਹੜੀਆਂ ਚੀਜ਼ਾਂ ਦੀ ਕਾਰਨ ਬਣਦਾ ਪਰੇਸ਼ਾਨੀ ਦਾ। ਸੋ ਪਰ ਜੇ ਅਸੀਂ ਆਪਣੇ ਮਨ ਨੂੰ ਖੁਸ਼ ਕਰਨਾ ਆ ਤਾਂ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਗ ਦੇਣਾ ਚਾਹੀਦਾ। ਹੁਣ ਬਹੁਤੇ ਲੋਕ ਇਹ ਕਹਿਣਗੇ ਕਿ ਤੁਸੀਂ ਆਪ ਵੀ ਸੋਹਣੇ ਬਣ ਕੇ ਬੈਠੇ ਹੋ, ਤੁਸੀਂ ਕਿਉਂ ਨਹੀਂ ਤਿਆਗਿਆ ਨਾ ਕੁਛ? ਪਰ ਮੈਨੂੰ ਲੱਗਦਾ ਹੈ ਕਿ ਜੇ ਅਸੀਂ ਥੋੜ੍ਹੇ ਦੇ ਵਿੱਚ ਖੁਸ਼ ਹਾਂ, ਜਿੰਨੀ ਕੁ ਸਾਨੂੰ ਲੋੜ ਆ ਚੀਜ਼ ਦੀ, ਆਪਾਂ ਉਨੀ ਕੁ ਚੀਜ਼ ਖਰੀਦੀਏ। ਕਿਉਂ ਅਸੀਂ ਭੱਜ ਦੌੜ ਦੇ ਵਿੱਚ ਪਏ ਹੋਏ ਹਾਂ? ਜੇ ਅਸੀਂ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਨਾ ਫਸੀਏ ਤਾਂ ਅਸੀਂ ਬਿਹਤਰ ਜ਼ਿੰਦਗੀ ਜਿਉ ਸਕਦੇ ਹਾਂ। ਉਸ ਬਿਹਤਰ ਜ਼ਿੰਦਗੀ ਨੂੰ ਜਿਉਣ ਦੇ ਲਈ ਅਸੀਂ ਖੁਦ ਵੀ ਖੁਸ਼ ਰਹਿ ਸਕਦੇ ਹਾਂ ਤੇ ਅਸੀਂ ਆਪਣੇ ਪਰਿਵਾਰ ਨੂੰ ਵੀ ਖੁਸ਼ ਰੱਖ ਸਕਦੇ ਹਾਂ।
ਬਿਲਕੁਲ। ਤੇ ਕਈ ਵਾਰੀ ਛੋਟੀ ਛੋਟੀ ਗੱਲਾਂ ਸਾਡਾ ਦਿਮਾਗ ਬਦਲ ਦਿੰਦੀਆਂ ਨੇ, ਸਾਨੂੰ ਜੀਣਾ ਸਿਖਾ ਦਿੰਦੀਆਂ ਨੇ। ਮੈਂ ਦੇਖਿਆ ਕਿ ਛੋਟੀਆਂ ਗੱਲਾਂ ਨੂੰ ਲੈ ਕੇ ਆਪਾਂ ਡੂੰਘੀ ਸੋਚ ਦੇ ਵਿੱਚ ਵੀ ਉਤਰ ਜਾਂਦੇ ਹਾਂ, ਨਕਾਰਾਤਮਕ ਸੋਚ ਲੈ ਕੇ ਵੀ ਅੱਗੇ ਵਧਣ ਲੱਗ ਜਾਂਦੇ ਹਾਂ ਵੀ ਸਾਨੂੰ ਐਵੇਂ ਕਿਉਂ ਕਹਿਤਾ ਕਿਸੇ ਨੇ, ਸਾਨੂੰ ਉਵੇਂ ਕਿਉਂ ਨਹੀਂ ਕਿਹਾ ਗਿਆ ਕਿਸੇ ਨੇ। ਤਾਂ ਮੈਂ ਇੱਥੇ ਦੇਖਿਆ ਕਿ ਪ੍ਰਦੀਪ, ਮੈਂ ਬੱਚਿਆਂ ਦੀ ਗੱਲ ਕਰ ਰਹੀ ਸੀ, ਤਾਂ ਮੇਰੇ ਘਰ ਦੇ ਵਿੱਚ ਮੇਰਾ ਭਾਣਜਾ ਛੋਟਾ ਜਿਹਾ, ਤੇ ਮੈਂ ਉਹਦੇ ਤੋਂ ਗੱਲ ਕਰਨ ਦਾ ਸਲੀਕਾ ਦੇਖਿਆ। ਇੱਕ ਦਿਨ ਹੋਇਆ ਇਹ ਕਿ ਉਹ ਮੇਰੇ ਘਰ ਆਏ ਤੇ ਮੈਂ ਜਿਵੇਂ ਆਪਾਂ ਘਰ ਦੇ ਵਿੱਚ ਆਮ ਕੱਪੜੇ ਪਾ ਕੇ ਬੈਠੇ ਹੁੰਦੇ ਹਾਂ, ਮੈਂ ਉਂਝ ਹੀ ਬੈਠੀ ਸੀ ਤੇ ਉਹ ਬੱਚਾ ਕਾਫੀ ਛੋਟਾ ਸੀ ਤੇ ਉਹਨੂੰ ਲੱਗਿਆ ਕਿ ਮੈਂ ਓਨੇ ਸੋਹਣੇ ਕੱਪੜੇ ਨਹੀਂ ਪਾਏ ਹੋਏ ਜਿੰਨੇ ਬਾਕੀ ਸਭ ਨੇ ਪਾਏ ਹੋਏ ਨੇ। ਤੇ ਉਹਦੇ ਕਹਿਣ ਦਾ ਢੰਗ ਇਹ ਸੀਗਾ ਕਿ ਮੈਨੂੰ ਹੈਰਾਨੀ ਹੋਈ ਕਿ ਇਹ ਗੱਲਾਂ ਇਸ ਤਰ੍ਹਾਂ ਵੀ ਕਹੀਆਂ ਜਾ ਸਕਦੀਆਂ ਨੇ। ਉਹਨੇ ਆ ਕੇ ਪ੍ਰਦੀਪ ਮੈਨੂੰ ਇਹ ਕਿਹਾ ਕਿ ਮਾਸੀ ਜੀ, ਤੁਸੀਂ ਥੋੜੇ ਸੋਹਣੇ ਕੱਪੜੇ ਪਾਇਆ ਕਰੋ। ਮੈਂ ਕਿਹਾ ਕਿਵੇਂ? ਕਹਿੰਦਾ ਮਤਲਬ ਉਹ ਵਾਲੇ ਜਿਹੜੇ ਤੁਹਾਨੂੰ ਵੀ ਚੰਗੇ ਲੱਗਣ। ਹੁਣ ਗੱਲ ਤਾਂ ਉਹਨੇ ਇਹ ਕਹਿਣੀ ਸੀਗੀ ਕਿ ਤੁਸੀਂ ਸੋਹਣੇ ਕੱਪੜੇ ਪਾਓ, ਪਰ ਨਾਲ ਉਹਨੇ ਇਹ ਜੋੜਤਾ ਕਿ ਉਹ ਕੱਪੜੇ ਜਿਹੜੇ ਤੁਹਾਨੂੰ ਵੀ ਚੰਗੇ ਲੱਗਣ। ਤਾਂ ਆਪਣੀ ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ ਹੈ। ਤੇ ਜਦੋਂ ਉਹਨੇ ਇਹ ਗੱਲ ਕਹੀ ਨਾ, ਪਹਿਲਾਂ ਤਾਂ ਮੈਨੂੰ ਹੋਇਆ ਕਿ ਹਾਂ ਸ਼ਾਇਦ ਸੋਹਣੇ ਨਹੀਂ, ਪਰ ਜਦੋਂ ਉਹਨੇ ਇਹ ਕਿਹਾ ਜਿਹੜੇ ਤੁਹਾਨੂੰ ਵੀ ਚੰਗੇ ਲੱਗਣ, ਤਾਂ ਉਸ ਵਿਚਾਰ ਦੇ ਨਾਲ ਮੇਰਾ ਮਨ ਖੁੱਲਿਆ ਹੋਰ ਕਿ ਹਾਂ, ਆਪਾਂ ਨੂੰ ਉਹੀ ਕੰਮ ਕਰਨਾ ਚਾਹੀਦਾ ਜਿਹੜਾ ਮੈਨੂੰ ਵੀ ਸੋਹਣਾ ਲੱਗੇ। ਹਾਂ, ਆਪਾਂ ਦੂਸਰਿਆਂ ਦੇ ਲਈ ਵੀ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਯਾਰ ਦੂਜੇ ਨੂੰ ਵੀ ਇਹ ਚੀਜ਼ ਚੰਗੀ ਲੱਗਣੀ ਚਾਹੀਦੀ ਹੈ, ਪਰ ਆਪਾਂ ਆਪਣਾ ਦਾਇਰਾ ਦੇਖ ਕੇ ਕਰੀਏ। ਇਹ ਸੋਚ ਨੂੰ ਜੇ ਮੈਂ ਲੈ ਕੇ ਨਕਾਰਾਤਮਕ ਹੋ ਜਾਂਦੀ ਕਿ ਯਾਰ ਮੈਨੂੰ ਸਾਰਿਆਂ ਦੇ ਸਾਹਮਣੇ ਜਾਂ ਫਿਰ ਬਾਕੀ ਸਾਰੇ ਸੋਹਣੇ ਲੱਗ ਰਹੇ ਸੀ, ਮੈਂ ਸੋਹਣੀ ਨਹੀਂ ਲੱਗ ਰਹੀ ਸੀ, ਤਾਂ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਮੈਂ ਉਹ ਚੀਜ਼ ਨੂੰ ਦੇਖਿਆ ਕਿ ਮੈਂ ਕੀ ਕਰ ਸਕਦੀ ਸੀ। ਤੇ ਮੈਨੂੰ ਇੱਕ ਗੱਲ ਕਹਿਣ ਦਾ ਸਲੀਕਾ ਉਸ ਬੱਚੇ ਦੇ ਕੋਲੋਂ ਆਇਆ ਕਿ ਜਦੋਂ ਕਿਸੇ ਨੂੰ ਆਪਾਂ ਗੱਲ ਕਹਿਣੀ ਹੈ ਨਾ, ਇਸ ਢੰਗ ਦੇ ਨਾਲ ਕਹੀ ਜਾਵੇ ਕਿ ਉਸ ਨੂੰ ਦੁੱਖ ਨਾ ਲੱਗੇ। ਹੁਣ ਆਪਾਂ ਜਦੋਂ ਆਮ ਤੌਰ ਤੇ ਕਿਸੇ ਤੋਂ ਕੋਈ ਗੱਲ ਸੁਣ ਲੈਂਦੇ ਹਾਂ ਤਾਂ ਆਪਣਾ ਮਨ ਦੁਖੀ ਹੋ ਜਾਂਦਾ, ਅਸੀਂ ਉਹਨੂੰ ਲੈ ਕੇ ਬੈਠ ਜਾਂਦੇ ਹਾਂ। ਫਿਰ ਮੈਂ ਉਹ ਤੋਂ ਸਿੱਖਿਆ ਕਿ ਗੱਲ ਕਹੋ ਹੀ ਇਸ ਤਰੀਕੇ ਦੇ ਨਾਲ ਕਿ ਕਿਸੇ ਨੂੰ ਬੁਰਾ ਵੀ ਨਾ ਲੱਗੇ ਤੇ ਉਹਨੂੰ ਪਤਾ ਵੀ ਲੱਗ ਜੇ। ਤਾਂ ਨਕਾਰਾਤਮਕਤਾ ਕੀ ਹੈ? ਨਕਾਰਾਤਮਕਤਾ ਸਿਰਫ ਗੱਲਾਂ ਹੀ ਨੇ, ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਉਹ ਗੱਲਾਂ ਜੋ ਸਾਨੂੰ ਨੀਵਾਂ ਮਹਿਸੂਸ ਕਰਵਾਉਂਦੀਆਂ ਨੇ। ਇਸ ਤੋਂ ਬਾਅਦ ਤਾਂ ਨਕਾਰਾਤਮਕਤਾ ਕੁਝ ਵੀ ਨਹੀਂ। ਨੈਗੇਟਿਵਿਟੀ ਇਹਨੂੰ ਹੀ ਕਿਹਾ ਜਾਂਦਾ ਹੈ ਕਿ ਤੁਸੀਂ ਖੁਦ ਨੂੰ ਛੋਟਾ ਮਹਿਸੂਸ ਕਰਨਾ ਸ਼ੁਰੂ ਕਰ ਦੇਵੋ।
ਤਾਂ ਇਹਨਾਂ ਗੱਲਾਂ ਨੂੰ ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਹੈ, ਜੇਕਰ ਕਿਸੇ ਦੇ ਨਾਲ ਵੀ ਉਹ ਵਿਚਰ ਰਿਹਾ ਹੈ, ਜੇ ਉਹ ਸਹੀ ਤਰੀਕੇ ਦੇ ਨਾਲ ਉਸ ਨਾਲ ਗੱਲਬਾਤ ਕਰੇਗਾ ਨਾ, ਤਾਂ ਕੋਈ ਵੀ ਬੰਦਾ ਕਦੇ ਕਿਸੇ ਮਾਨਸਿਕ ਦਬਾਅ ਦੇ ਵਿੱਚ ਜਾਏਗਾ ਹੀ ਨਹੀਂ। ਅੱਜ ਕੱਲ੍ਹ ਲੋਕਾਂ ਦੇ ਮਾਨਸਿਕ ਪਰੇਸ਼ਾਨ ਹੋਣ ਦਾ ਕਾਰਨ ਕੀ ਬਣ ਰਿਹਾ ਪ੍ਰਦੀਪ? ਜਾਂ ਤਾਂ ਉਹ ਦੂਸਰੇ ਦੇ ਨਾਲ ਖੁਦ ਨੂੰ ਕੰਪੇਅਰ ਕਰ ਰਿਹਾ ਜਾਂ ਕੋਈ ਦੂਸਰਾ ਸਾਹਮਣੇ ਵਾਲਾ ਉਸ ਨੂੰ ਉਹਦੇ ਨਾਲ ਕੰਪੇਅਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਆਪਾਂ ਵੀ ਇਹੀ ਕਰ ਰਹੇ ਹਾਂ ਕਿ ਕੰਪੀਟੀਸ਼ਨ ਦੀ ਦੌੜ ਦੇ ਵਿੱਚ ਆਪਣੇ ਆਪ ਨੂੰ ਦੂਸਰੇ ਦੇ ਨਾਲ ਤੁਲਨਾ ਕਰਕੇ ਦੇਖ ਰਹੇ ਹਾਂ। ਇਸੇ ਕਰਕੇ ਸਾਨੂੰ ਚਿੰਤਾ ਹੁੰਦੀ ਹੈ ਕਿ ਸਾਡਾ ਭਵਿੱਖ ਸ਼ਾਇਦ ਖਤਰੇ ਦੇ ਵਿੱਚ ਹੈ। ਜਾਂ ਫਿਰ ਜਦੋਂ ਕੋਈ ਦੂਸਰਾ ਵਿਅਕਤੀ ਨਾ ਠੀਕ ਕਰ ਰਿਹਾ ਹੋਵੇ ਤਾਂ ਫਿਰ ਵੀ ਆਪਾਂ ਆਪਣੀ ਤੁਲਨਾ ਕਰਦੇ ਹਾਂ ਕਿ ਅਸੀਂ ਤਾਂ ਤੇਰੇ ਨਾਲੋਂ ਵਧੀਆ। ਇਹ ਗੱਲ ਵੀ ਮਾੜੀ ਹੈ ਕਿ ਆਪਣੇ ਆਪ ਨੂੰ ਵਧੀਆ ਦਿਖਾ ਦਿਖਾ ਕੇ ਦੂਸਰਿਆਂ ਨੂੰ ਨੀਵਾਂ ਦਿਖਾਣਾ। ਇਹ ਗੱਲ ਵੀ ਮਾੜੀ ਹੈ ਕਿ ਕੋਈ ਤੁਹਾਨੂੰ ਇਹ ਦਿਖਾਵੇ ਕਿ ਤੁਸੀਂ ਠੀਕ ਨਹੀਂ ਕਰ ਰਹੇ। ਜਿਹੜੀ ਗੱਲ ਗਲਤ ਹੈ ਉਹ ਆਪਾਂ ਠੀਕ ਕਰ ਸਕਦੇ ਹਾਂ, ਪਰ ਇਹ ਨਹੀਂ ਕਰਨਾ ਚਾਹੀਦਾ ਕਿ ਆਪਾਂ ਕਿਸੇ ਦੀ ਸੋਚ ਨੂੰ ਹੀ ਇੰਨਾ ਡੇਗ ਦਈਏ ਕਿ ਉਹ ਥੋੜ੍ਹਾ ਨੀਵਾਂ ਸੋਚਣ ਲੱਗ ਪਵੇ।
ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਸਾਨੂੰ ਆਪਣੀ ਸੋਚ ਨੂੰ ਚੇਂਜ ਕਰਨਾ ਚਾਹੀਦਾ ਹੈ, ਕਿਉਂਕਿ ਜੇ ਆਪਾਂ ਆਪਣੀ ਸੋਚ ਦੇ ਅਕੋਰਡਿੰਗ ਚੱਲਾਂਗੇ ਤਾਂ ਸ਼ਾਇਦ ਦੂਜਿਆਂ 'ਤੇ ਪ੍ਰਭਾਵ ਵੀ ਕਈ ਵਾਰ ਵਧੀਆ ਨਹੀਂ ਪਾ ਪਾਵਾਂਗੇ। ਤੇ ਸੋਚ ਦੇ ਨਾਲ ਸਾਡੇ ਜੋ ਸ਼ਬਦ ਆ, ਮੂੰਹ ਦੇ ਵਿੱਚ ਜੋ ਆਪਾਂ ਬੋਲਦੇ ਆ, ਸੋ ਉਹ ਵੀ ਸਹੀ ਹੋਣੇ ਚਾਹੀਦੇ ਆ ਕਿ ਦੂਜੇ ਨੂੰ ਠੇਸ ਨਾ ਪਹੁੰਚੇ ਤੇ ਅਜਿਹੇ ਸ਼ਬਦ ਬੋਲੋ ਕਿ ਦੂਜੇ ਨੂੰ ਲੱਗੇ ਕਿ ਹਾਂ, ਵਾਕਈ ਇਸ ਦੀ ਗੱਲ ਦੇ ਵਿੱਚ ਦਮ ਹੈ ਤੇ ਮੈਨੂੰ ਇਸ ਗੱਲ 'ਤੇ ਵਿਚਾਰ ਕਰਨਾ ਚਾਹੀਦਾ ਆ।
ਜੀ, ਤਾਂ ਆਪਾਂ ਛੋਟੀਆਂ-ਛੋਟੀਆਂ ਗੱਲਾਂ ਤੋਂ ਬੜੀ ਵੱਡੀਆਂ ਚੀਜ਼ਾਂ ਸਿੱਖ ਸਕਦੇ ਹਾਂ ਅਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ, ਸਾਨੂੰ ਖੁਦ ਨੂੰ ਵੀ, ਕਿਉਂਕਿ ਮੈਂ ਇੱਕ ਜਦੋਂ ਹੁਣ ਸਕਾਰਾਤਮਕਤਾ ਦੀ ਗੱਲ ਆਉਂਦੀ ਹੈ ਤਾਂ ਮੈਂ ਕੁਝ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਤੇ ਪੜ੍ਹਨੀਆਂ ਸ਼ੁਰੂ ਕੀਤੀਆਂ। ਉਸ ਦੇ ਵਿੱਚੋਂ ਇੱਕ ਬੜੀ ਵਧੀਆ ਚੀਜ਼ ਮੈਨੂੰ ਪੜ੍ਹਨ ਨੂੰ ਮਿਲੀ। ਪ੍ਰਦੀਪ, ਇੱਕ ਥਾਂ 'ਤੇ ਮੈਂ ਪੜ੍ਹਿਆ, ਉੱਥੇ ਲਿਖਿਆ ਹੋਇਆ ਸੀਗਾ ਕਿ ਜਿਹੜੀ ਜ਼ਿੰਦਗੀ ਹੈ ਨਾ, ਉਹ ਇੱਕ ਖੂਹ ਪੱਟਣ ਦੇ ਬਰਾਬਰ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੋ ਕਦਮ ਚੱਲ ਕੇ ਥੱਕ ਜਾਂਦੀ ਹੈ, ਹਾਰ ਜਾਂਦੀ ਹੈ ਤੇ ਪਿੱਛੇ ਨੂੰ ਮੁੜ ਆਉਂਦੀ ਹੈ। ਪਰ ਉਹਦੇ ਵਿੱਚ ਇਹ ਦੱਸਿਆ ਹੋਇਆ ਸੀ ਕਿ ਜ਼ਿੰਦਗੀ ਇੱਕ ਖੂਹ ਪੱਟਣ ਦੇ ਬਰਾਬਰ ਹੈ। ਮੰਨ ਲਓ ਕਿ ਕੋਈ ਖੂਹ ਪੱਟਣ ਲੱਗਿਆ ਤਾਂ ਪਹਿਲਾਂ ਉਹਦੇ ਹੱਥ ਦੇ ਵਿੱਚ ਕੰਕਰ ਪੱਥਰ ਆਉਣਗੇ, ਹੋਰ ਥੋੜ੍ਹਾ ਉਹ ਪੱਟੇਗਾ ਤਾਂ ਮਿੱਟੀ ਆਣੀ ਸ਼ੁਰੂ ਹੋਏਗੀ, ਹੋਰ ਖੁਦਾਈ ਕੀਤੀ ਜਾਵੇਗੀ ਤਾਂ ਗਿੱਲੀ ਮਿੱਟੀ ਹੱਥ ਲੱਗੇਗੀ ਤੇ ਉਸ ਮਗਰੋਂ ਗੰਦਾ ਪਾਣੀ ਬਾਹਰ ਆਉਣਾ। ਗੰਦੇ ਪਾਣੀ ਦੇ ਬਾਹਰ ਆਉਣ ਤੋਂ ਬਾਅਦ ਜਦੋਂ ਉਹ ਹੋਰ ਪੁਟਾਈ ਕਰਦਾ ਰਹੇਗਾ, ਆਪਣੀ ਜ਼ਿੰਦਗੀ ਦਾ ਸੰਘਰਸ਼ ਅੱਗੇ ਤੋਰਦਾ ਰਹੇਗਾ, ਫਿਰ ਕਿਤੇ ਜਾ ਕੇ ਉਹਨੂੰ ਸਾਫ਼ ਪਾਣੀ ਮਿਲਣਾ। ਆਪਣੀ ਜ਼ਿੰਦਗੀ ਵੀ ਬਿਲਕੁਲ ਇਸ ਤਰ੍ਹਾਂ ਹੀ ਹੈ। ਆਪਾਂ ਹਾਲੇ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ, ਕਿਸੇ ਵੀ ਕੰਮ ਦੇ ਵਿੱਚ ਜੇ ਆਪਾਂ ਨੂੰ ਥੋੜ੍ਹਾ ਸਮਾਂ ਹੋਇਆ ਤਾਂ ਸਮਝੋ ਕਿ ਇਹ ਕੰਕਰ ਪੱਥਰ ਤੁਹਾਡੇ ਹੱਥ ਲੱਗੇ ਨੇ। ਇਹ ਦੇਖੋ ਕਿ ਕੋਈ ਤੁਹਾਨੂੰ ਜੇਕਰ ਮਾੜਾ ਬੋਲ ਰਿਹਾ ਹੈ, ਜੇਕਰ ਕੋਈ ਤੁਹਾਡੀ ਨਿੰਦਾ ਕਰ ਰਿਹਾ ਤਾਂ ਤੁਸੀਂ ਰੁਕੋ ਨਾ। ਇਹ ਹਾਲੇ ਸ਼ੁਰੂਆਤੀ ਦੌਰ ਹੈ ਤੇ ਇਹਦੇ ਵਿੱਚ ਤੁਹਾਨੂੰ ਇਹੋ ਜਿਹੇ ਹੀ ਲੋਕ ਮਿਲਣਗੇ ਜਿਹੜੇ ਕਿ ਕੰਕਰ ਪੱਥਰਾਂ ਵਰਗੇ ਹੋਣਗੇ, ਤੁਹਾਨੂੰ ਚੁਭਣਗੇ ਵੀ, ਰੜਕਣਗੇ ਵੀ, ਬਾਅਦ ਦੇ ਵਿੱਚ ਦੁਖੀ ਵੀ ਹੋਵੋਗੇ ਕਿ ਸਾਡੇ ਹੱਥ ਖਰਾਬ ਹੋ ਗਏ। ਪਰ ਤੁਸੀਂ ਆਪਣਾ ਸੰਘਰਸ਼ ਜੇ ਜਾਰੀ ਰੱਖੋਗੇ ਤਾਂ ਹੌਲੀ-ਹੌਲੀ ਕਰਦੇ ਹੋਏ ਗੰਦੇ ਪਾਣੀ ਤੋਂ ਸਾਫ਼ ਪਾਣੀ ਤੱਕ ਪਹੁੰਚ ਹੀ ਜਾਣਾ। ਸਫਲਤਾ ਦਾ ਇਹੀ ਰਾਜ਼ ਹੈ ਕਿ ਕਦੇ ਵੀ ਰੁਕਿਆ ਨਾ ਜਾਵੇ, ਥੱਕਿਆ ਨਾ ਜਾਵੇ, ਮਾਯੂਸ ਨਾ ਹੋਵੋ ਅਤੇ ਨਾ ਹੀ ਇਹ ਆਖੋ ਕਿ ਸਾਡੇ ਤੋਂ ਕੁਝ ਨਹੀਂ ਹੋ ਸਕਦਾ। ਹਰੇਕ ਦੀ ਜ਼ਿੰਦਗੀ ਦੇ ਵਿੱਚ ਰੱਬ ਨੇ ਕੁਝ ਨਾ ਕੁਝ ਦੇ ਕੇ ਉਸਨੂੰ ਭੇਜਿਆ ਹੋਇਆ ਤੇ ਕੁਝ ਨਾ ਕੁਝ ਉਹਨੇ ਆਪ ਪ੍ਰਾਪਤ ਕਰਨਾ ਹੈ, ਉਸ ਦੇ ਲਈ ਹੀ ਮਿਹਨਤ ਕਰਦਾ ਹੈ ਬੰਦਾ। ਤੇ ਅੱਜ ਕੰਕਰ ਪੱਥਰਾਂ ਤੋਂ ਜਿਹੜੇ ਸਾਫ਼ ਪਾਣੀ ਤੱਕ ਪਹੁੰਚੇ ਨੇ, ਉਹ ਉਹੀ ਵਿਅਕਤੀ ਨੇ ਜਿਨ੍ਹਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਕਿ ਅਸੀਂ ਕਿੰਨਾ ਲੰਬਾ ਸੰਘਰਸ਼ ਕਰ ਲਿਆ ਕਿ ਲੋਕ ਸਾਨੂੰ ਹਜੇ ਵੀ ਬੋਲ ਰਹੇ ਨੇ, ਕਿਉਂਕਿ ਲੋਕ ਤਾਂ ਬੋਲਣਗੇ ਹੀ। ਕੋਈ ਵੀ ਬੰਦਾ ਦੁਨੀਆ ਦੇ ਵਿੱਚ ਇਹੋ ਜਿਹਾ ਨਹੀਂ ਹੈ ਜਿਹਨੂੰ ਕਿ ਨੈਗੇਟਿਵ ਸੋਚ ਦਾ, ਨਕਾਰਾਤਮਕ ਗੱਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ। ਤੁਸੀਂ ਜਿਸ ਨੂੰ ਵੀ ਆਪਣਾ ਮੈਂਟੋਰ ਮੰਨਦੇ ਹੋ ਕਿ ਮੈਂ ਇਹਦੇ ਰਾਹ ਦਰਸਾਏ ਹੋਏ ਰਸਤਿਆਂ ਦੇ ਉੱਪਰ ਜਾਵਾਂ, ਆਪਣੇ ਪਸੰਦੀਦਾ ਲੇਖਕ ਲੈ ਲਵੋ ਤੁਸੀਂ, ਆਪਣੇ ਪਸੰਦੀਦਾ ਕੋਈ ਗੀਤਕਾਰ, ਐਕਟਰ, ਜਿਹਨੂੰ ਮਰਜ਼ੀ ਤੁਸੀਂ ਲੈ ਲਵੋ, ਉਸ ਹਰੇਕ ਦੇ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਕਦੇ ਨਾ ਕਦੇ ਆਈ ਹੈ, ਪਰ ਉਹਨੇ ਆਪਣੇ ਆਪ ਨੂੰ ਉਸ ਦੇ ਵਿੱਚ ਘਿਰਨ ਨਹੀਂ ਦਿੱਤਾ ਅਤੇ ਅੱਜ ਉਹ ਸਫਲ ਵਿਅਕਤੀ ਹੈ। ਕਿ ਸਫਲਤਾ ਦੇ ਵੀ ਕੁਝ ਮਾਇਨੇ ਲੋਕਾਂ ਨੇ ਜੇ ਸੈੱਟ ਕੀਤੇ ਹੋਏ ਨੇ ਤਾਂ ਉਹ ਇੱਕ ਸਫਲਤਾ ਨਹੀਂ ਹੈ ਕਿ ਤੁਸੀਂ ਬਸ ਪੈਸਾ ਕਮਾ ਕੇ ਬੈਠ ਗਏ। ਮੈਂ ਉਹ ਵੀ ਸੁਣਿਆ ਇੱਕ ਵਾਰੀ ਨਰਿੰਦਰ ਸਿੰਘ ਕਪੂਰ ਦੱਸ ਰਹੇ ਸੀ ਕਿ ਇੱਕ ਘਰ ਸੀ ਜਿੱਥੇ ਪੈਸਾ ਬਹੁਤ ਸੀ ਪਰ ਉੱਥੇ ਕੋਈ ਔਲਾਦ ਨਹੀਂ ਸੀ, ਤੇ ਦੂਸਰੇ ਪਾਸੇ ਮੰਗਤੇ ਇੰਨੇ ਬੈਠੇ ਨੇ, ਉਹਨਾਂ ਦੇ ਕੋਲ ਬੱਚੇ ਹੀ ਬੱਚੇ ਨੇ ਪਰ ਪੈਸਾ ਨਹੀਂ ਹੈ। ਤਾਂ ਇਸ ਕਰਕੇ ਪੈਮਾਨੇ ਨਾ ਸੈੱਟ ਕਰੋ ਕਿ ਸਫਲਤਾ ਦਾ ਪੈਮਾਨਾ ਇਹ ਹੈ ਕਿ ਇਹ ਚੀਜ਼ ਮਿਲ ਜਾਵੇਗੀ, ਤੇ ਦੂਸਰੇ ਪਾਸੇ ਆਪਣਾ ਸੰਘਰਸ਼ ਉਸੇ ਤਰ੍ਹਾਂ ਜਾਰੀ ਰੱਖੋ ਜਿਵੇਂ ਕਿ ਕੋਈ ਖੂਹ ਪੱਟ ਰਿਹਾ ਹੋਵੇ ਅਤੇ ਕੰਕਰ ਪੱਥਰਾਂ ਤੋਂ ਸਾਫ਼ ਪਾਣੀ ਤੱਕ ਪਹੁੰਚ ਜਾਵੇ। ਪ੍ਰਦੀਪ, ਤੁਸੀਂ ਕੁਝ ਕਹਿਣਾ ਚਾਹੋਗੇ ਜਾਂਦੇ ਜਾਂਦੇ ਇਸ ਮਾਮਲੇ ਤੇ?
ਮੈਂ ਜਾਂਦੇ ਜਾਂਦੇ ਇਸ 'ਤੇ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਬਹੁਤ ਹੀ ਸਰਲ ਅਤੇ ਸੌਖੇ ਸ਼ਬਦਾਂ ਦੇ ਵਿੱਚ ਗੱਲ ਸਮਝਾ ਦਿੱਤੀ ਹੈ ਕਿ ਕਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਛੋਟੇ ਛੋਟੇ ਕੰਕਰ ਆਉਂਦੇ ਨੇ ਤੇ ਉਸ ਤੋਂ ਬਾਅਦ ਕਿਵੇਂ ਹੌਲੀ ਹੌਲੀ ਅਸੀਂ ਸਫਲਤਾ ਦੇ ਵੱਲ ਪਹੁੰਚਦੇ ਹਾਂ ਨਾ। ਕਿਉਂਕਿ ਜੇ ਅਸੀਂ ਇੱਕਦਮ ਹੀ ਸਾਰਾ ਕੁਝ ਕਰਾਂਗੇ ਤਾਂ ਉਸ ਦਾ ਵੀ ਸਾਡੀ ਜ਼ਿੰਦਗੀ 'ਤੇ ਅਸਰ ਪੈਣਾ, ਸਾਡੇ ਦਿਮਾਗ 'ਤੇ ਅਸਰ ਪੈਣਾ। ਸੋ ਹੌਲੀ ਹੌਲੀ ਜੇ ਜਿਸ ਤਰੀਕੇ ਦੇ ਨਾਲ ਆਪਾਂ ਕਦਮ ਬਾਏ ਕਦਮ ਚੱਲਾਂਗੇ ਤਾਂ ਸਾਡੀ ਜ਼ਿੰਦਗੀ ਹੋਰ ਸੌਖੀ ਹੋਏਗੀ। ਸੋ ਮੈਨੂੰ ਇਸ 'ਤੇ ਬਹੁਤ ਵਧੀਆ ਜਿਹੜੀ ਸਿੱਖ ਵੀ ਮਿਲੀ ਆ ਕਿ ਕਿਵੇਂ ਅਸੀਂ ਆਪਣੀ ਸੋਚ ਨੂੰ ਹੌਲੀ ਹੌਲੀ ਚੇਂਜ ਕਰ ਸਕਦੇ ਹਾਂ, ਕਿਵੇਂ ਅਸੀਂ ਨੈਗੇਟਿਵ ਵਿਚਾਰਾਂ ਤੋਂ ਦੂਰ ਰਹਿ ਸਕਦੇ ਹਾਂ ਤੇ ਪੋਜ਼ੀਟਿਵਿਟੀ ਨੂੰ ਅਪਣਾ ਸਕਦੇ ਹਾਂ।
ਬਿਲਕੁਲ ਸਹੀ। ਔਰ ਮੈਂ ਛੋਟੀ ਛੋਟੀ ਗੱਲਾਂ ਤੋਂ ਸਿੱਖਣ ਦੇ ਨਾਲ ਨਾਲ ਇੱਕ ਵਾਰੀ ਆਪਾਂ ਇਹ ਵੀ ਜ਼ਰੂਰ ਕਹੀਏ ਕਿ ਆਪਾਂ ਨੂੰ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ। ਸਬਰ ਰੱਖੋ, ਸਫਲਤਾ ਮਿਲੇਗੀ।
ਹੂੰ।
ਸ਼ੁਕਰਾਨਾ ਕਰੋਗੇ ਤਾਂ ਉਹ ਚੀਜ਼ ਦੁੱਗਣੀ ਹੁੰਦੀ ਜਾਏਗੀ।
ਹੂੰ।
ਆਪਾਂ ਪ੍ਰਦੀਪ ਜਦੋਂ ਹੁਣ ਫੋਨ ਚਲਾਉਂਦੇ ਹਾਂ, ਰੀਲਾਂ ਦੇਖਦੇ ਹਾਂ ਲਗਾਤਾਰ, ਮੈਂ ਇੱਕ ਹੋਰ ਛੋਟੀ ਜਿਹੀ ਘਟਨਾ ਸਾਂਝੀ ਕਰਨਾ ਚਾਹੂੰਗੀ।
ਹੂੰ।
ਆਪਾਂ ਰੀਲਾਂ ਦੇਖਦੇ ਹੁੰਦੇ ਹਾਂ ਤਾਂ ਉਹਦੇ ਵਿੱਚ ਕਈ ਵਾਰੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਜਾਂ ਫਿਰ ਕੋਈ ਬਾਣੀ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ ਵੀਡੀਓ ਆ ਜਾਂਦੀ ਹੈ, ਤੇ ਆਪਣੇ ਵਰਗੇ ਲੋਕ ਉਹਨੂੰ ਹਮੇਸ਼ਾ ਹੀ ਰੀਲਾਂ ਦੇ ਤੌਰ ਤੇ ਦੇਖਦੇ ਹੋਏ ਬਸ ਅੱਗੇ ਕੱਢ ਦਿੰਦੇ ਨੇ।
ਹੂੰ। ਹੂੰ।
ਪਰ ਮੈਂ ਆਪਣੀ 1.5 ਸਾਲ ਦੇ ਬੱਚੇ ਨੂੰ ਦੇਖਿਆ ਕਿ ਉਹ ਉਸ ਵੀਡੀਓ ਨੂੰ ਜਦੋਂ ਵੀ ਕਿਤੇ ਕੋਈ ਬਾਬਾ ਜੀ ਦੀ ਗੱਲ ਹੁੰਦੀ ਹੈ ਤਾਂ ਉਹ ਰੀਲ ਤੇ ਰੁਕ ਕੇ ਪਹਿਲਾਂ ਮੱਥਾ ਟੇਕਦੀ ਹੈ।
ਹੂੰ। ਹੂੰ।
ਕਿਸੇ ਬਾਜ਼ਾਰ ਦੇ ਵਿੱਚ ਜਾਓ, ਕਿਸੇ ਦੇ ਫੋਨ ਤੇ ਰਿੰਗਟੋਨ ਲੱਗੀ ਹੋਵੇ ਨਾ, ਗੁਰਦੁਆਰਾ ਸਾਹਿਬ ਨੂੰ ਲੈ ਕੇ ਕਿਸੇ ਬਾਣੀ ਦੀਆਂ ਤੁਕਾਂ ਲੱਗੀਆਂ ਹੋਣ, ਤਾਂ ਉਹ ਉੱਥੇ ਰੁਕ ਕੇ ਮੱਥਾ ਟੇਕਦੀ ਹੈ।
ਹੂੰ।
ਤੇ ਅਸੀਂ ਇੰਨੇ ਨਾ ਸ਼ੁਕਰੇ ਹਾਂ ਕਿ ਵੀਡੀਓ ਚਲਾਉਂਦੇ ਚਲਾਉਂਦੇ ਜੇ ਇਹ ਆ ਵੀ ਜਾਣ, ਆਪਾਂ ਪਰਵਾਹ ਹੀ ਨਹੀਂ ਕਰਦੇ ਪ੍ਰਦੀਪ ਕਿ ਇਹ ਕੋਈ ਸਾਡੇ ਗੁਰੂਆਂ ਪੀਰਾਂ ਦੇ ਨਾਲ ਜੁੜੀ ਹੋਈ ਚੀਜ਼ ਹੈ, ਗੁਰਦੁਆਰਾ ਸਾਹਿਬ ਦੀ ਗੱਲ ਆ ਰਹੀ ਹੈ ਜਾਂ ਫਿਰ ਕੁਝ ਹੋਰ ਹੈ।
ਹੂੰ।
ਤਾਂ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ ਹਰ ਚੀਜ਼ ਦਾ।
ਹੂੰ।
ਉਸ ਬੱਚੀ ਤੋਂ ਮੈਂ ਇਹ ਗੱਲ ਸਿੱਖੀ ਹੈ ਕਿ ਸਾਨੂੰ ਵੀ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਜੀ।
ਹੈ ਨਾ? ਹਰ ਗੱਲ ਦਾ ਸ਼ੁਕਰਾਨਾ ਕਰੋ ਤੇ ਸਬਰ ਰੱਖੋ। ਸਕਾਰਾਤਮਕ ਸੋਚ ਤੁਹਾਡੀ ਤਾਂ ਹੀ ਬਣੇਗੀ ਜੇਕਰ ਤੁਸੀਂ ਆਉਣ ਵਾਲੀਆਂ ਮੁਸੀਬਤਾਂ ਨੂੰ ਮੁਸੀਬਤਾਂ ਨਾ ਸਮਝੋ। ਉਹ ਸਾਰਾ ਕੁਝ ਜ਼ਿੰਦਗੀ ਦਾ ਹਿੱਸਾ ਹੈ।
ਹੂੰ।
ਜਿਵੇਂ ਕਿਹਾ ਜਾਂਦਾ ਨਾ ਕਿ ਤੁਸੀਂ ਜਿਹੜੇ ਦੋਨੋਂ ਕਦਮ ਨੇ, ਇੱਕ ਸੁੱਖ ਦਾ ਕਦਮ ਹੈ, ਇੱਕ ਦੁੱਖ ਦਾ ਕਦਮ ਹੈ। ਜੇ ਤੁਸੀਂ ਕਹੋ ਕਿ ਮੈਂ ਪਹਿਲਾ ਪੈਰ ਹੀ ਦੋ ਵਾਰੀ ਪੱਟ ਲਵਾਂ, ਸੱਜਾ ਪੈਰ ਹੀ ਦੋ ਵਾਰੀ ਪੱਟੀ ਜਾਵਾਂ ਤੇ ਇੰਜ ਮੈਂ ਚੱਲਦਾ ਚੱਲਦਾ ਅੱਗੇ ਪਹੁੰਚ ਜਾਵਾਂ, ਐਵੇਂ ਨਹੀਂ ਹੋਊਗਾ।
ਹੂੰ। ਹੂੰ।
ਇੱਕ ਪੈਰ ਜੇ ਸੱਜਾ ਹੈ, ਦੂਸਰਾ ਖੱਬਾ ਹੈ, ਇੱਕ ਜੇ ਸੁੱਖ ਹੈ ਤਾਂ ਦੂਸਰਾ ਦੁੱਖ ਹੈ। ਦੋਵੇਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਆਉਣੀਆਂ ਨੇ ਅਤੇ ਸਾਨੂੰ ਇਹ ਅਪਣਾਉਣੀਆਂ ਹੀ ਪੈਣਗੀਆਂ।
ਦੁੱਖ ਹੈ। ਹੂੰ।
ਤੁਸੀਂ ਆਪਣੇ ਵਿਚਾਰ ਇਸ ਵੀਡੀਓ ਨੂੰ ਲੈ ਕੇ ਸਾਂਝੇ ਜ਼ਰੂਰ ਕਰਿਓ।
ਹੂੰ।
ਸਕਾਰਾਤਮਕ ਬਦਲਾਅ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਆਇਆ, ਕਿਉਂਕਿ ਹਰੇਕ ਕਿਸੇ ਨੇ ਇਹ ਫੇਜ਼ ਕਦੀ ਨਾ ਕਦੀ ਜ਼ਰੂਰ ਸਾਹਮਣਾ ਕੀਤਾ ਹੁੰਦਾ ਤੇ ਇਸ ਦੇ ਵਿੱਚੋਂ ਨਿਕਲਿਆ ਵੀ ਹੁੰਦਾ। ਵਿਚਾਰ ਆਪਣੇ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ।
ਹੂੰ।
ਦਿਓ ਧੰਨਵਾਦ।